ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ।
ਹੇ ਭਾਈ, ਹਰੇਕ ਨਾਵਾਂ ਵਿੱਚੋਂ ਪਰਮੇਸ਼ਰ ਦਾ ਜਿਹੜਾ ਨਾਮ ਹੈ, ਹਰੇਕ ਰੰਗਾਂ ਵਿੱਚੋਂ ਜੋ ਪਰਮੇਸ਼ਰ ਦੇ ਨਾਮ ਦਾ ਪ੍ਰੇਮ ਰੰਗ ਹੈ,
ਹਰ ਰੰਗ ਮਜੀਠੈ ਰੰਗ,
ਸਾਰੇ ਹਰੇਕ ਰੰਗਾਂ ਵਿੱਚੋਂ ਹਰੀ ਦਾ ਮਜੀਠੀ ਭਗਤੀ ਦਾ ਰੰਗ ਜਿਹੜਾ ਪੱਕਾ ਰੰਗ ਹੈ, ਹਰੇਕ ਨਾਮਾਂ ਵਿੱਚੋਂ ਜੋ ਪਰਮੇਸ਼ਰ ਦਾ ਨਾਮ ਦਾ ਰੰਗ ਹੈ,
ਹਰ ਰੰਗ ਮਜੀਠੈ ਰੰਗ,
ਹਰੇਕ ਨਾਵਾਂ ਵਿੱਚ ਹਰ ਹਰ ਹਰੇਕ ਨਾਵਾਂ ਵਿੱਚੋਂ ਜੋ ਸਾਧ ਸੰਗਤ ਜੀ ਹਰੀ ਦੇ ਨਾਮ ਦਾ ਰੰਗ ਪ੍ਰੇਮ ਹੈ। ਹੁਣ ਪੜ੍ਹੋ,
ਹਰ ਰੰਗ ਮਜੀਠੈ ਰੰਗ।
ਇਹ ਹਰੇਕ ਜਿਹੜੇ ਦੁਨੀਆ ਦੇ ਰੰਗ ਹੈ, ਅਨੇਕ ਤਰ੍ਹਾਂ ਦੇ ਰੰਗ ਦੁਨੀਆ ਨੇ ਮੰਨੇ ਹੈ, ਉਹਨਾਂ ਰੰਗਾਂ ਦੇ ਵਿੱਚੋਂ ਮਜੀਠੀ ਰੰਗ ਪੱਕਾ ਰੰਗ ਹੁੰਦਾ, ਜਿਵੇਂ ਇਵੇਂ ਭਗਤੀ ਦਾ ਰੰਗ ਹੈ ਪੱਕਾ, ਵਿਸ਼ੇ ਰੰਗ ਕਸੁੰਬੇ ਦੇ ਰੰਗ ਦੀ ਨਿਆਈਂ ਕੱਚੇ ਹੈ, ਉਹਨਾਂ ਵਿੱਚੋਂ ਹਰੇਕ ਰੰਗਾਂ ਵਿੱਚੋਂ ਮਜੀਠੀ ਰੰਗ ਭਗਤੀ ਦਾ ਪੱਕਾ ਰੰਗ ਹੈ।
ਗੁਰ ਤੁਠੈ ਹਰ ਰੰਗ ਹਰ ਰੰਗ ਚਾੜਿਆ,
ਗੁਰੂ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਹਰੀ ਦਾ ਰੰਗ ਆਨੰਦ ਚਾੜ੍ਹ ਦਿੱਤਾ, ਪ੍ਰਗਟ ਕਰ ਦਿੱਤਾ ਹੈ।
ਫਿਰ ਬਹੁੜ ਨਾ ਹੋਵੀ ਭੰਗ।
ਫੇਰ ਇਹ ਕਦੇ ਭੰਗ ਨਾਸ ਨਹੀਂ ਹੋਵੇਗਾ, ਵਿਘਨ ਨਹੀਂ ਪਵੇਗਾ ਇਸ ਰੰਗ ਵਿੱਚ।
ਮੇਰੇ ਮਨ ਹਰ ਰਾਮ ਨਾਮ ਕਰ ਰੰਗ।
ਹੇ ਮੇਰੇ ਪਿਆਰੇ ਮਨਾ, ਹਰੀ ਜੋ ਰਮਿਆ ਹੋਇਆ ਰਾਮ ਹੈ, ਤੁਸਦੇ ਨਾਮ ਵਿੱਚ ਰੰਗ ਪ੍ਰੇਮ ਕਰਨਾ ਕਰ, ਰੰਗਣਾ ਕਰ ਚਿੱਤ ਨੂੰ।
ਗੁਰ ਤੁਠੈ ਹਰ ਉਪਦੇਸਿਆ,
ਇਹ ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦਿੱਤਾ ਹੈ।
ਹਰ ਭੇਟਿਆ ਰਾਉ ਨਿਸੰਗ।
ਹਰੀ ਰਾਓ ਜੋ ਪ੍ਰਕਾਸ਼ ਰੂਪ ਰਾਜਾ ਹੈ, ਨਿਸੰਗ ਸ਼ੰਕਾ ਤੋਂ ਰਹਿਤ ਹੋ ਕੇ ਅਸੀਂ ਨਿਰਸ਼ੱਕ ਹੋ ਕੇ ਉਸ ਦਾ ਮਿਲ ਗਏ, ਭੇਦ ਹੋ ਗਏ ਹਾਂ।
ਰਹਾਉ ਮੁੰਦ ਇਆਣੀ ਮਨਮੁਖੀ,
ਵੇਖ ਲਓ, ਜਿਹੜੀ ਮੁੰਦ ਇਸਤਰੀ ਹੈ, ਇਆਣੀ ਹੈ, ਤੇ ਫਿਰ ਮਨਮੁਖ ਹੈ ਜਿਹੜੀ,
ਫਿਰ ਆਵਣ ਜਾਣਾ ਅੰਗ।
ਉਹਨੂੰ ਨਾ ਪੇਕੇ ਘਰ 'ਚ ਸੁੱਖ ਨਾ ਸਹੁਰੇ ਘਰ 'ਚ ਆਉਣ ਜਾਣ ਦਾ ਪੱਖ ਹੀ ਫੜੀ ਰੱਖਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮੁੰਦ ਜਿਹੜੇ ਮੁਗਧ ਹਨ, ਜਿਨ੍ਹਾਂ ਨੂੰ ਸ਼ੌਂਕ ਤਾਂ ਹੈ ਪਰ ਸ਼ੌਂਕ ਨਿਭਾਉਣ ਦੀ ਜਾਂਚ ਨਹੀਂ, ਉਹ ਮੁਗਧ ਵੀ ਸਮਝ ਹਨਗੇ। ਇਹ ਆਣੀ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਹੈ ਜਿਹੜੀ ਮਨਮੁਖਤਾਈ ਵਾਲੀ,
ਫਿਰ ਆਵਣ ਜਾਣਾ ਅੰਗ।
ਉਹਦਾ 84 ਲੱਖ ਜੂਨ 'ਚ ਫਿਰ ਆਉਣ ਜਾਣ ਦਾ ਅੰਗ ਪੱਖ ਫੜਿਆ ਹੋਇਆ ਹੈ। ਇਸ ਕਰਕੇ ਆਉਣ ਜਾਣ ਦੇ ਅੰਗ ਪਿਆਰ ਵਿੱਚ ਹੀ ਲੱਗੀ ਰਹਿੰਦੀ ਵੀ ਹੈ, ਕਦੇ ਪੇਕੀ ਕਦੇ ਸਹੁਰੀ, ਕਦੇ ਜੰਮ ਪਿਆ ਕਦੇ ਮਰ ਪਿਆ, ਆਵਾਗਾਉਣ 'ਚ ਹੀ ਪੱਖ ਫੜਿਆ ਹੋਇਆ ਹੈ।
ਹਰ ਪ੍ਰਭ ਚਿਤ ਨਾ ਆਇਓ,
ਕਿਉਂਕਿ ਭਾਈ ਹਰੀ ਪ੍ਰਭੂ ਅਕਾਲ ਪੁਰਖ ਉਹਨਾਂ ਦੇ ਚੇਤੇ ਨਹੀਂ ਆਇਆ ਹੈ।
ਮਨ ਦੂਜਾ ਭਾਉ ਸਹਿਲੰਗ।
ਮਨ 'ਚ ਦ્વੈਤ ਭਾਵ ਦੇ ਸਾਥ ਲੰਗ ਲੰਘਿਆ ਲੱਗਾ ਹੋਇਆ ਮਨ, ਦ્વੈਤ ਭਾਵ ਦਾ ਸਾਥੀ ਬਣ ਕੇ ਸਹਿ ਲੰਗ ਨਾਮ ਇਕੱਠਾ ਵੀ ਸਾਥੀ ਦਾ ਹੈ। ਮਨ ਦ્વੈਤ ਭਾਵ ਦਾ ਸਾਥੀ ਹੋਇਆ ਉਹਨਾਂ ਦਾ, ਸਹਿ ਸਾਥ ਲੱਗਿਆ ਹੋਇਆ ਹੈ। ਦੂਸਰਾ ਚਿੱਤਰੇ ਸ਼ਿਕਾਰ ਮਾਰਨ ਜਾਂਦੇ ਆ, ਜਦੋਂ ਸ਼ਿਕਾਰੀ ਚਿੱਤਰਾ ਜਿਹੜਾ ਸ਼ਿਕਾਰ ਮਾਰਨ ਤੋਂ ਜੇ ਸ਼ਿਕਾਰ ਨਾ ਮਰੇ, ਚਿੱਤਰਾ ਮੂਧਾ ਹੋ ਕੇ ਪੈ ਜਾਂਦਾ, ਲਿਟ ਜਾਂਦਾ।
ਫਿਰ ਸ਼ਿਕਾਰੀ ਕਹਿੰਦੇ ਤੇਰੇ ਪਿਓ ਤੋਂ ਵੀ ਸ਼ਿਕਾਰ ਨਹੀਂ ਸੀ ਮਰਿਆ। ਫਿਰ ਉਹ ਦੂਜੀ ਛਾਲ ਮਾਰੀ ਤੇ ਸ਼ਿਕਾਰ ਪਕੜ ਲਿਆ ਸੀ। ਇਉਂ ਚਿੱਤਰੇ ਸਿਖਾਏ ਹੋਏ ਦੁਬਾਰਾ ਫਿਰ ਜਦੋਂ ਦਿਲਬਰੀ ਦਿੰਦੇ ਆ ਸ਼ਿਕਾਰੀ, ਫਿਰ ਉੱਠ ਕੇ ਸ਼ਿਕਾਰ ਨੂੰ ਪਕੜਦੇ ਆ। ਉਹ ਜਿਹੜਾ ਚਿੱਤਰੇ ਦਾ ਸੁਸਤ ਜਿਹਾ ਹੋ ਜਾਣਾ ਸ਼ਿਕਾਰ ਨਾ ਮਰਨ ਤੋਂ, ਉਹਦਾ ਨਾਮ ਸਹਿ ਚਿੱਤਰੇ ਨੂੰ ਲੰਘ ਪੈ ਜਾਂਦੀ ਹੈ। ਇਸ ਪ੍ਰਕਾਰ ਮਨ ਦੁਆਇਤ ਭਾਵ ਕਰਕੇ ਸਹਿ ਲੰਗ ਇਕੱਠਾ ਜਿਹਾ ਹੋਇਆ ਹੋਇਆ ਹੈ, ਇਹ ਇਕੱਤਰ ਹੋਇਆ ਹੋਇਆ ਹੈ, ਚਿੱਤਰੇ ਨੂੰ ਲੰਘ ਪੈ ਗਈ ਹੈ, ਦਲਿੱਦਰੀ ਹੋ ਗਈ ਵੀ ਮੇਥੋਂ ਤਾਂ ਕੋਈ ਹੋਣਾ ਨਹੀਂ। ਇਹ ਦੁਆਇਤ ਭਾਵ ਕਰਕੇ ਹੈ। ਮਹਾਰਾਜ ਕਹਿੰਦੇ ਮਨ 'ਚ ਚਿੱਤਰੇ ਨੂੰ ਲੰਗ ਜਿਹੜਾ ਪੈਣਾ, ਸਹਿ ਸਾਥੀ ਹੋਇਆ, ਲੰਗ ਲੱਗਾ ਹੋਇਆ, ਸੰਗੀ ਹੋ ਕੇ ਦੁਆਇਤ ਭਾਵ 'ਚ।
ਹਮ ਮੈਲ ਭਰੇ ਦੁਹ ਚਾਰੀਆ।
ਅਸੀਂ ਸੱਚੇ ਪਾਤਸ਼ਾਹ ਪਾਪਾਂ ਦੀ ਮੈਲ ਨਾਲ ਭਰੇ ਹੋਏ ਹਾਂ, ਦੋ ਚਾਰੀਆ ਖੋਟੇ ਕਰਤੱਵ ਕਰਦੇ ਹਾਂ।
ਹਰ ਰਾਖੋ ਅੰਗੀ ਅੰਗ।
ਹੇ ਹਰੀ, ਤੂੰ ਸਾਰੇ ਭਗਤਾਂ ਦਾ ਅੰਗੀ ਪੱਖੀ ਹੈ, ਅੰਗ ਪੱਖ ਕਰਕੇ ਸਾਡੀ ਰੱਖਿਆ ਕਰ ਸੱਚੇ ਪਾਤਸ਼ਾਹ। ਅੰਗ ਤੂੰ ਪਿਆਰਾ ਹੈ, ਸਾਨੂੰ ਅੰਗ ਸਰੀਰਾਂ ਵਿੱਚ ਨਾ ਪੈਣਾ ਪਵੇ, ਸਾਡਾ ਪੱਖੀ ਬਣ ਕੇ ਜੰਮਣ ਮਰਨ ਤੋਂ ਰੱਖ ਲੈ।
ਗੁਰ ਅੰਮ੍ਰਿਤ ਸਰ ਨਵਲਾਇਆ।
ਸਤਿਗੁਰੂ ਸਾਹਿਬ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਤੀਜੇ ਪਾਤਸ਼ਾਹ ਨੇ ਆਗਿਆ ਕਰਕੇ ਰਚਵਾਇਆ ਹੈ ਨਾ। ਮਹਾਰਾਜ ਕਹਿੰਦੇ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਜਿਨ੍ਹਾਂ ਨੂੰ ਇਸ਼ਨਾਨ ਕਰਾ ਦਿੱਤਾ,
ਸਭ ਲਾਥੇ ਕਿਲ ਵਿਖ ਪੰਗ।
ਜਿਵੇਂ ਉਹ ਪਿੰਗਲੇ ਕੰਤ ਦੇ ਰਾਜ ਕੌਰ ਬੀਬੀ ਪੱਟੇ ਵਾਲੀ ਰਾਜੇ ਦੇ ਪੁੱਤਰੀ ਦੇ ਪਤੀ ਦੇ ਸਾਰੇ ਪਾਪ ਲਹਿ ਗਏ ਸੀ ਅਤੇ ਪੰਗ ਪਵਿੱਤਰ ਹੋ ਗਿਆ ਸੀ, ਸਾਰੇ ਕਿਲਵਿਖ ਪੰਗ ਸੁੱਧ ਹੋ ਗਿਆ ਸੀ। ਇਸੇ ਨਾਈ ਪਿੰਗਲਾ ਪੁਣਾ ਹਟ ਗਿਆ, ਨਾਈ ਕੋਹੜ ਹਟ ਗਿਆ, ਸਰੀਰ ਸੋਨੇ ਵਰਗਾ ਹੋ ਗਿਆ ਸੀ। ਇਸੇ ਪ੍ਰਕਾਰ ਅੰਮ੍ਰਿਤ ਦੇ ਸਰੋਵਰ ਜੋ ਸਤਿਗੁਰੂ ਹੈ, ਆਪ ਦੀ ਸੰਗਤ ਚ ਅੰਮ੍ਰਿਤ ਨਾਮ ਰਸ ਰੂਪੀ ਜਲ ਚ ਜਦੋਂ ਇਸ਼ਨਾਨ ਕਰਾਇਆ,
ਸਭ ਲਾਥੇ ਕਿਲ ਵਿਖ ਪੰਗ।
ਸਾਰੇ ਲਹਿ ਗਏ ਕਿਲਵਿਖ ਚਾਰ ਪ੍ਰਕਾਰ ਦੇ ਪਾਪ। ਪੰਗ ਜੋ ਚਿੱਕੜ ਰੂਪ ਸੀ, ਪੰਕ ਨੌ ਚਿੱਕੜ ਦਾ ਹੁੰਦਾ, ਚਿੱਕੜ ਦੀ ਨਿਆਈ ਮੈਲੇ ਕਰਨ ਵਾਲੇ ਸੀ ਪਾਪ। ਬ੍ਰਾਹਮਣ ਕੈਲੀ ਘਾਤ ਕੰਜ ਕਣ ਚਾਰੀ ਕਾ ਧਾਨ, ਪੰਗ ਸੁੱਧ ਹੋ ਗਏ ਹਾਂ।
ਹਰ ਦੀਨਾ ਦੀਨ ਦਿਆਲ ਪ੍ਰਭ।
ਹੇ ਹਰੀ, ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਅਸੀਂ ਦੀਨਾਂ ਤੋਂ ਦੀਨ, ਗਰੀਬ ਤੋਂ ਗਰੀਬ ਹਾਂ, ਤੂੰ ਦੀਨ ਦਿਆਲ ਦਇਆ ਕਰਨ ਵਾਲਾ ਹੈ ਪ੍ਰਭੂ ਜੀ।
ਸਤ ਸੰਗਤ ਮੇਲੋ ਸੰਗ।
ਆਪ ਦੀ ਸਤਸੰਗਤ ਦੇ ਸਾਥ ਮਹਾਰਾਜ ਸਾਨੂੰ ਮਿਲੋ, ਅਸੀਂ ਸੰਗਦੇ ਨਾ ਰਹੀਏ ਸੰਗ 'ਚ ਮਿਲਣ ਤੋਂ, ਸੰਗ 'ਚ ਮਿਲ ਕੇ ਆਪਦੇ ਗੁਣ ਗਾਈਏ।
ਮਿਲ ਸੰਗਤ ਹਰ ਰੰਗ ਪਾਇਆ।
ਹੇ ਮਹਾਰਾਜ, ਸਾਧ ਸੰਗਤ ਨਾਲ ਮਿਲ ਕਰਕੇ ਹਰੀ ਆਪਦੇ ਨਾਮ ਰੰਗ ਨੂੰ ਪਾਉਣਾ ਕੀਤਾ ਹੈ।
ਜਨ ਨਾਨਕ ਮਨ ਤਨ ਰੰਗ।
ਸਤਿਗੁਰੂ ਰਾਮਦਾਸ ਜੀ ਕਹਿੰਦੇ ਉਹ ਮਨ ਤਨ ਕਰਕੇ ਰੰਗੇ ਗਏ ਆ ਆਪਦੇ ਸਰੂਪ ਵਿੱਚ। ਹੇ ਪਰਮੇਸ਼ਰ, ਆਪਦਾ ਸਰੂਪ ਹੀ ਹੋ ਗਏ ਆ।